ਔਰ ਅੱਜ ਦੀਆਂ ਜਿਹੜੀਆਂ ਏਜੰਡਾ ਸੀਗਾ, ਜਿਹੜੇ ਅਸੀਂ ਯੂਨੀਅਨ ਏਜੰਡਾ ਲੈ ਕੇ ਗਈ ਸੀ ਕਿ PSTET ਦੇ ਨੋਟੀਫਿਕੇਸ਼ਨ ਔਰ ਕੈਲੰਡਰ ਨੂੰ ਲੈ ਕੇ ਕਿ ਕਦੋਂ ਤੱਕ ਸਰਕਾਰ ਪੇਪਰ ਲਊਗੀ, ਕੈਲੰਡਰ ਜਾਰੀ ਕਰੂਗੀ ਔਰ ਨੋਟੀਫਿਕੇਸ਼ਨ ਕੱਢੂਗੀ, ਤਾਂ ਉਹ ਸਾਰੇ ਗੱਲਾਂ ਬਾਤਾਂ ਜਿਹੜੇ ਤੁਹਾਡੇ ਨਾਲ ਅੱਜ ਅਸੀਂ ਸ਼ੇਅਰ ਕਰਾਂਗੇ ਵਨ ਬਾਈ ਵਨ। ਸਭ ਤੋਂ ਪਹਿਲਾਂ ਜਿਹੜੀ ਡਿਮਾਂਡਸ ਯੂਨੀਅਨ ਵੱਲੋਂ ਰੱਖੀ ਗਈ ਕਿ PSTET ਦਾ ਕੈਲੰਡਰ ਜਾਰੀ ਕੀਤਾ ਜਾਵੇ, ਜਦੋਂ ਮੰਤਰੀ ਸਾਹਿਬ ਨੂੰ ਇਹ ਚੀਜ਼ ਦੱਸਿਆ ਗਿਆ ਤਾਂ ਉਹਨਾਂ ਨੇ ਚੀਜ਼ ਨੂੰ ਸੁਣਿਆ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਪੋਜ਼ਿਟਿਵਿਟੀ ਘੱਟ ਹੈ। ਕਿਉਂ? ਕਿਉਂਕਿ ਜਦੋਂ ਅਸੀਂ ਇਹ ਗੱਲ ਕੀਤੀ ਕਿ ਸਰ, ਮਾਸਟਰ ਕੈਡਰ ਔਰ ETT cadre ਤੋਂ ਪਹਿਲਾਂ PSTET ਦਾ ਪੇਪਰ ਹੋਣਾ ਚਾਹੀਦਾ ਹੈ, ਕਿਉਂਕਿ ਜੇ ਸਾਡਾ ਇਹ ਹੱਕ, ਸਾਨੂੰ ਲੱਗਦਾ ਹੈ ਕਿ ਜੇ ਸਾਡਾ ਪੇਪਰ ਅੱਗੇ ਚਲਾ ਗਿਆ ਜਾਂ ਪਹਿਲਾਂ ਮਾਸਟਰ ਕੈਡਰ ਦਾ ਨੋਟੀਫਿਕੇਸ਼ਨ ਆ ਜਾਂਦਾ ਔਰ ਸਾਡਾ PSTET ਦਾ ਪੇਪਰ then ਉਸ ਤੋਂ ਬਾਅਦ ਆਉਂਦਾ ਹੈ, ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਬੱਚੇ BEd ਪਾਸ ਨੇ, ਬੇਰੁਜ਼ਗਾਰ ਨੇ, ਜਿਨ੍ਹਾਂ ਦੇ ਟੈਟ ਕੁਆਲੀਫਾਈਡ ਨਹੀਂ ਹੈਗਾ ਔਰ ਜਿਹੜੇ ਮਤਲਬ ਡਿਗਰੀਆਂ ਕਰ ਰਹੇ ਨੇ ਜਾਂ ਡਿਪਲੋਮਾ, ETT ਜਾਂ BEd, ਜਿਵੇਂ ਕਿ ਰੂਲ ਹੈ ਕਿ NCERT ਦਾ ਰੂਲ ਇਹ ਕਹਿੰਦਾ ਕਿ ਜਿਹੜਾ ਬੱਚਾ ETT ਔਰ BEd ਦੇ ਵਿੱਚ ਐਡਮਿਸ਼ਨ ਲੈ ਲੈਂਦਾ, ਉਸ ਦਿਨ ਤੋਂ PSTET ਦੇ ਵਾਸਤੇ ਜਿਹੜਾ ਹੈ ਉਹਨੂੰ ਕਰੈਕ ਕਰ ਸਕਦਾ, ਯਾਨੀ ਕਿ ਉਹ ਕੁਆਲੀਫਾਈਡ ਕਰ ਸਕਦਾ ਉਹਨੂੰ, ਤਾਂ ਉਹ ਐਲੀਜੀਬਲ ਹੈ PSTET ਦੇ ਪੇਪਰ ਵਾਸਤੇ। ਪਰ ਜਦੋਂ ਅਸੀਂ ਇਹ ਗੱਲ ਰੱਖੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਉਹਨਾਂ ਦਾ ਪ੍ਰੋਸੈਸ ਜਿਹੜਾ ਹੈ ਉਹ ਸਟਾਰਟ ਕਰ ਰਹੇ ਹਾਂ ਔਰ ਮਾਸਟਰ ਕੈਡਰ ਦਾ ਜਿਹੜਾ ਹੈ ਨੋਟੀਫਿਕੇਸ਼ਨ, ਜਿਵੇਂ ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਕਿ ਮਾਸਟਰ ਕੈਡਰ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਪਹਿਲਾਂ ਆ ਰਿਹਾ, ਤਾਂ ਇਹ ਚੀਜ਼ ਦੇ ਉੱਪਰ ਉਹਨਾਂ ਨੇ ਕਲੈਰਿਟੀ ਦਿੱਤੀ ਹੈ ਕਿ ਅਸੀਂ ਕਰਾਂਗੇ ਜ਼ਰੂਰ, ਪਰ ਇਹ ਕਨਫਰਮ ਨਹੀਂ ਹੈਗਾ ਕਿ ਪੇਪਰ ਕਿਹੜੇ ਮਹੀਨੇ ਦੇ ਵਿੱਚ ਅਸੀਂ ਦੇਵਾਂਗੇ।